ਆਪਾਂ ਇਹੋ ਜਿਹੀਆਂ ਮਟਰ ਗਸ਼ਤੀਆਂ ਕਰਨ ਤੀ ਹੈ ਅੱਜ ਆਪਾਂ।
ਸਾਡੇ ਦੋ ਮੁੰਡੇ ਸਾਡੇ ਕੋਲੇ ਮਿਲਣ ਆ ਚੁੱਕੇ ਆ, 2 ਦਿਨ ਤੋਂ ਚੱਲੇ ਹੋਏ ਆ।
ਇਹ ਹੈ ਬਾਨੂ ਬ੍ਰਿਜ, ਬਿਆਸ ਦਰਿਆ ਦੇ ਉੱਤੇ ਬਣਿਆ ਹੋਇਆ ਸੀ। ਬਿਆਸ ਦਰਿਆ। ਰੂਟ ਪਲਾਨ 'ਚ ਥੋੜਾ ਜਿਹਾ ਚੇਂਜ ਆ ਗਿਆ। ਚ ਮਿਲੂਗਾ ਉੱਥੇ ਦਾ ਅਸਲੀ ਇਮਤਿਹਾਨ ਹੋ ਜੂ ਜੇ ਉੱਥੇ ਮਾਈਨਸ 'ਚ ਸਟਾਰਟ ਹੋ।
Disconnected.
ਕਾਫੀ ਮਿਲੇਗੀ ਸਰ? ਹੌਟ ਕਾਫੀ ਦੇਣਾ, ਇੱਕ ਕਾਫੀ ਦੇ ਦਿਓ। ਹਾਂ, ਇੱਕ ਦੇ ਦਿਓ ਇੱਕ ਵਾਰ। ਜਿੱਥੇ ਆਪਾਂ ਰੁਕੇ ਹੋਏ ਆ, ਆਹ ਹੈ ਉੱਥੋਂ ਦੇ ਬਾਹਰ ਦਾ ਵਿਊ। ਚੇਨਈ ਮਰਾਠਾ ਇਹ ਹੋਟਲ ਦਾ ਨਾਮ ਹੈ। ਇਹ ਸਪੈਸ਼ਲੀ ਸਾਊਥ ਇੰਡੀਅਨ ਲਈ ਡਿਜ਼ਾਈਨ ਕੀਤਾ ਹੋਇਆ। ਉਵੇਂ ਦੀ ਰੂਮ ਨੇ, ਉਵੇਂ ਹੀ ਸਾਰਾ ਖਾਣਾ ਪੀਣਾ। ਰਾਤ ਜਿਵੇਂ ਆਪਾਂ ਇੱਥੇ ਸਾਊਥ ਇੰਡੀਅਨ ਹੀ ਖਾਧਾ ਸੀ, ਹੋਰ ਕੋਈ ਡਿਸ਼ ਨਹੀਂ। ਤੇ ਬਹੁਤ ਜ਼ਿਆਦਾ ਸੋਹਣੇ ਰੂਮ ਨੇ, ਬਹੁਤ ਜ਼ਿਆਦਾ ਸੋਹਣਾ ਹੋਟਲ ਹੈ। ਤੇ ਉਹ ਸਾਹਮਣੇ ਥੱਲੇ ਜਾ ਰਿਹਾ ਵੀ ਬਿਆਸ ਦਰਿਆ। ਇੱਕ ਸਾਈਡ ਬਿਆਸ ਦਰਿਆ, ਦੂਜੀ ਸਾਈਡ ਇਹ ਹੋਟਲ ਸੀ ਆਪਣਾ। ਜਦੋਂ ਆਪਾਂ ਇੱਥੇ ਜੂਨ ਚ ਆਉਣੇ ਹੁੰਦੇ ਆ, ਉਦੋਂ ਆਹ ਦਰਿਆ 'ਚ ਰਾਫਟਿੰਗ ਵਗੈਰਾ ਵਾਲੇ ਭਰੇ ਪਏ ਹੁੰਦੇ ਆ, ਇੱਥੇ ਰਾਫਟਿੰਗ ਹੁੰਦੀ ਹੁੰਦੀ ਹੈ। ਗੱਲ ਕਰ ਹੁਣ ਇੱਥੇ ਕੁਛ ਨਹੀਂ, ਜਿਹੜੇ ਹਿਸਾਬ ਨਾਲ ਦਰਿਆ ਦਾ ਵਹਾਅ ਹੈ, ਪਾਣੀ ਬਹੁਤ ਤੇਜ਼ ਹੈ, ਉੱਪਰ ਪਹਾੜਾਂ ਦੇ ਮੀਂਹ ਬਹੁਤ ਜ਼ਿਆਦਾ ਹੈ ਇਸ ਹਿਸਾਬ ਨਾਲ। ਇਹ ਸੀ ਆਪਣਾ ਰਾਤ ਦਾ ਟਿਕਾਣਾ, ਉਹ ਸਾਹਮਣੇ ਵਾਲਾ। ਮੈਂ ਕੀ ਹੋ ਗਿਆ ਤਿਆਰ, ਹੁਣ ਮੈਂ ਚੱਲਿਆ ਸੀਗਾ। ਮੈਂ ਆਇਆ ਸੀ ਥੱਲੇ ਕੋਲਡ ਸਟਾਰਟ ਕਰਨ ਬੁਲਟ ਨੂੰ। ਇੱਥੋਂ ਪਤਾ ਲੱਗ ਜੂ ਵੀ ਜਿਵੇਂ ਹੁਣ ਇਹਦੇ ਕਿੱਕ ਨਹੀਂ ਲੱਗੀ ਹੋਈ, ਵੈਸੇ ਤਾਂ ਆਪਾਂ ਇੱਦੋਂ ਵੀ ਮਾਈਨਸ 'ਚ ਜਾਣਾ। ਤਾਂ ਚੱਕ ਪਹਿਲੀ ਸੈਲਫ ਤੇ ਸਟਾਰਟ। ਤੇ ਜਦੋਂ ਇਹ ਮੈਂ ਮੋਟਰਸਾਈਕਲ ਲੈ ਰਿਹਾ ਸੀ ਨਵਾਂ, ਇਹ ਜਿੰਨੇ ਵੀ ਹੁਣ ਰਾਇਲ ਐਨਫੀਲਡ ਦੇ ਨਵੇਂ ਬਾਈਕ ਆਉਂਦੇ ਆ, ਇਹਨਾਂ ਦੇ ਕਿੱਕ ਨਹੀਂ ਆਉਂਦੀ, ਸਿਰਫ ਸੈਲਫ ਸਟਾਰਟ ਹੀ ਨੇ, ਇਹ ਕਿੱਕ ਘੱਟ ਸੀ। ਉਦੋਂ ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਯਾਰ ਕਿੱਕ ਵਾਲਾ ਲੈ, ਪੁਰਾਣਾ ਮਾਡਲ ਲੈ, ਤੰਗ ਹੋਏਗਾ ਤੂੰ ਜਦੋਂ ਜਾਣਾ ਕਿਤੇ ਠੰਡੇ ਟੈਂਪਰੇਚਰ 'ਚ ਪਹਾੜਾਂ ਵਗੈਰਾ 'ਤੇ, ਵੀ ਉੱਥੇ ਸੈਲਫ ਨੇ ਕੰਮ ਨਹੀਂ ਕਰਨਾ। ਤੇ ਗੱਲ ਕਰ, ਮੇਰਾ ਜਵਾਬ ਇਹੀ ਹੁੰਦਾ ਵੀ ਜੇ ਕੰਪਨੀ ਨੇ ਕਿੱਕ ਕੱਟੀ ਹੈ, ਕਿਸੇ ਗੱਲੋਂ ਹੀ ਕੱਟੀ ਹੈ। ਉਹੀ ਉਹਨਾਂ ਨੇ ਅੰਦਰਲਾ ਆਪਦਾ ਮਕੈਨਿਜ਼ਮ ਵੀ ਚੇਂਜ ਵੀ ਉਹ 'ਚ ਵੀ ਫਰਕ ਪਾਇਆ ਹੋਊ। ਤੇ ਹਜੇ ਤੱਕ ਤਾਂ ਕੋਈ ਦਿੱਕਤ ਨਹੀਂ ਇੰਨੇ ਟੈਂਪਰੇਚਰ 'ਚ ਤਾਂ। ਇੱਥੇ ਤਾਂ ਠੀਕ ਹੈ ਫਿਰ ਵੀ ਟੈਂਪਰੇਚਰ, ਅੱਗੇ ਜਾ ਕੇ ਆਪਾਂ ਨੂੰ ਜਿਸਪਾ 'ਚ ਮਾਈਨਸ 'ਚ ਟੈਂਪਰੇਚਰ ਮਿਲੂਗਾ, ਉੱਥੇ ਦਾ ਅਸਲੀ ਇਮਤਿਹਾਨ ਹੋ ਜੂ। ਜੇ ਉੱਥੇ ਮਾਈਨਸ 'ਚ ਸਟਾਰਟ ਹੋ ਗਿਆ ਫੇਰ ਨਹੀਂ ਦੱਬਦਾ। ਤੇ ਬਾਕੀ ਜਦੋਂ ਆਪਾਂ ਭਰਤਪੁਰ ਕਲੋਨੀ ਇਹਨੂੰ ਪਾਰਕ ਕਰਕੇ ਸਬਮਿਟ ਕਰਕੇ ਯੁਨਮ ਪੀਕ ਨੂੰ ਥੱਲੇ ਉਤਰਾਂਗੇ 2-3 ਦਿਨਾਂ ਬਾਅਦ, ਉਦੋਂ ਅਸਲੀ ਹੋ ਜੂਗਾ। ਹੁਣ ਤਾਂ ਆਪਾਂ ਰੋਜ਼ ਸਵੇਰੇ ਨੂੰ ਕੋਲਡ ਸਟਾਰਟ ਕਰਦੇ ਹਾਂ, ਉਦੋਂ ਸਿੱਧਾ 2-3 ਦਿਨਾਂ ਬਾਅਦ ਸੈਲਫ ਵੱਜੂ। ਜੇ ਉਦੋਂ ਵੀ ਸਟਾਰਟ ਹੋ ਗਿਆ ਫਿਰ ਓਕੇ ਦੀ ਰਿਪੋਰਟ ਆ, ਫੇਰ ਕਿਤੇ ਨਹੀਂ ਦੱਬਦਾ। ਇੱਥੋਂ ਦਾ ਅੱਜ ਦਾ ਮਨਾਲੀ ਦਾ ਟੈਂਪਰੇਚਰ ਹੈਗਾ 16 ਡਿਗਰੀ। ਤੇ ਹੁਣ ਅੱਜ ਇੱਥੋਂ ਆਪਾਂ ਜਿਸਪਾ ਵੱਲ ਵਧਾਂਗੇ। ਜਿਸਪਾ ਇੱਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਹੈ। ਜਦੋਂ ਅਸੀਂ ਜੂਨ 'ਚ ਜਾਂਦੇ ਹੁੰਦੇ ਹਾਂ ਲੇਹ ਲਦਾਖ, ਤਾਂ ਇੱਥੇ ਮਨਾਲੀ ਗਰਮੀ ਹੁੰਦੀ ਹੈ, ਤੇ ਜਿਉਂ ਆਪਾਂ ਜਿਸਪਾ ਟੱਪ ਜਾਂਦੇ ਹਾਂ, ਇੱਥੋਂ 3 ਘੰਟਿਆਂ ਦੀ ਦੂਰੀ ਤੇ ਹੈ ਜਿਸਪਾ। ਜਿਸਪਾ ਜਾ ਕੇ ਰਾਤ ਨੂੰ ਤੇ ਸਵੇਰੇ ਮਾਈਨਸ 'ਚ ਹੋ ਜਾਂਦਾ ਟੈਂਪਰੇਚਰ। आपके जो ऑनर है ना, रात जिनसे बात की थी, वो लाहौल से हैं।
हाँ जी। हाँ जी।
तो रात में उनके बताया था हमें भी रास्ता थोड़ा ख़राब है, तो भी सुबह रास्ता पूछ के आना।
हम्म।
हमने आज जाना है जिस्पा, तो आप उस बात कर लो उनसे भी रास्ता खुला है या ज़्यादा बारिश वगैरह तो नहीं है।
अच्छा। हाँ जी, हाँ जी। हाँ जी, हाँ जी।
हाँ, फिर हमें बता देना, ठीक है? Okay okay, thank you.
Love is all we'll ever trust. Yeah, no, I don't wanna waste what's left. And on we'll go, through the wastelands, through the highways, till my shadow turns to sun rays. And on and on we'll go, through the wastelands, through the highways, and
मतलब थोड़ा जाम लगता है, तो वो थोड़ा देख के जाना।
अच्छा।
मैं भी वो मैम बोली कि मैं भी न्यूज़ देखा था फेसबुक पे, उसके अकॉर्डिंग मैंने बताया था।
अच्छा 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 अच्छा, वैसे नहीं पता मुझे।
और ऊपर रुका भी था ना गेस्ट ने, तो वो भी अभी निकला है वहीं के लिए ना, गया है ऊपर ना।
ओके ओके, निकला हुआ है, ठीक है ठीक है ठीक।
हाँ, तो बोला कि
वैसे अब बारिश का पूछा भी, बारिश तो नहीं ज़्यादा आ रही लाहौल में?
नहीं नहीं, बारिश तो।
ਪੈਕਿੰਗ ਕਰ ਲਈ ਵੀ ਆਪਾਂ, ਸਮਾਨ ਬੰਨ੍ਹ ਲਿਆ ਸਾਰਾ ਕੁਛ ਬੁਲਟ 'ਤੇ। ਗੱਲ ਕਰ ਆਪਣੇ ਰੂਟ ਪਲਾਨ 'ਚ ਥੋੜ੍ਹਾ ਜਿਹਾ ਚੇਂਜ ਆ ਗਿਆ। ਪਹਿਲਾਂ ਆਪਾਂ ਜਾਣਾ ਸੀ ਅੱਜ ਜਿਸਪਾ। ਸਵੇਰੇ ਸਵੇਰੇ ਆ ਗਿਆ ਸਾਨੂੰ ਗਿਰੀ ਦਾ ਫੋਨ, ਗੁਰਪ੍ਰੀਤ ਬਾਈ ਦਾ। ਉਹ ਇੱਥੇ ਹੀ ਹੈਗਾ। ਉਹ ਕਹਿੰਦਾ ਵੀ ਮੈਂ ਤੁਹਾਨੂੰ ਲੋਕੇਸ਼ਨ ਭੇਜਦਾ, ਤੁਸੀਂ ਉੱਥੇ ਆ ਜਾਓ। ਅੱਜ ਦਾ ਦਿਨ ਆਪਾਂ ਉੱਥੇ ਹੀ ਰਹਾਂਗੇ। ਮਨਾਲੀ 'ਚ ਹੀ ਆ ਉਹ ਏਰੀਆ, ਇੱਥੋਂ 5 ਕੁ ਕਿਲੋਮੀਟਰ ਹੀ ਹੈ। ਉੱਥੇ ਕੈਂਪ ਸਾਈਟ 'ਚ ਰੁਕਿਆ ਹੋਇਆ ਬਾਈ। ਉਹ ਕਹਿੰਦਾ ਇੱਥੇ ਹੀ ਰੁਕਾਂਗੇ, ਕੱਲ੍ਹ ਨੂੰ ਆਪਾਂ ਫਿਰ ਇਕੱਠੇ ਹੀ ਚੱਲਾਂਗੇ ਅੱਗੇ। ਪਹਿਲਾਂ ਸਾਡੀ ਸਲਾਹ ਸੀ ਵੀ ਅੱਜ ਅਸੀਂ ਜਾ ਕੇ 100 ਕਿਲੋਮੀਟਰ ਜਿਸਪਾ ਰੁਕਾਂਗੇ, ਉਦੋਂ ਅੱਗੇ ਫਿਰ ਕੱਲ੍ਹ ਨੂੰ ਭਰਤਪੁਰ ਕਲੋਨੀ, ਪਰਸੋਂ ਟਰੈਕ ਸ਼ੁਰੂ ਹੋ ਜਾਂਦਾ। ਅਤੇ ਹੁਣ ਫਿਰ ਅੱਜ ਪਲਾਨ ਚੇਂਜ ਹੋ ਗਿਆ, ਅੱਜ ਆਪਾਂ ਚੱਲੇ ਹਾਂ ਗਿਰੀ ਬਾਈ ਕੋਲੇ, ਉੱਥੇ ਹੀ ਰਹਾਂਗੇ। ਸਾਡੇ ਕੋਲੇ ਥੋੜ੍ਹੇ ਬਹੁਤੇ ਸਮਾਨ ਦੀ ਕਮੀ ਹੈ। ਅਸੀਂ ਪਹਿਲਾਂ ਬਾਜ਼ਾਰ 'ਚ ਜਾਂਦੇ ਹਾਂ, ਮਾਲ ਰੋਡ 'ਤੇ ਜਾਂਦੇ ਹਾਂ ਮਨਾਲੀ, ਉੱਥੋਂ ਜਿਹੜਾ ਜਿਹੜਾ ਸਮਾਨ ਚਾਹੀਦਾ ਉਹ ਸਮਾਨ ਖਰੀਦਦੇ ਹਾਂ।
Disconnected. Connected.
ਫਿਰ ਉੱਥੋਂ ਵਾਪਸ ਮੁੜ ਕੇ ਕੈਂਪਾਂ 'ਚ ਚੱਲਾਂਗੇ ਜਿੱਥੇ ਗਿਰੀ ਬਾਈ ਰੁਕਿਆ ਹੋਇਆ। ਫਿਰ ਉੱਥੋਂ ਅੱਗੇ ਦਾ ਦੇਖਦੇ ਹਾਂ ਵੀ ਕੀ ਪਲਾਨ ਹੈ। ਹਜੇ ਸਾਨੂੰ ਵੀ ਨਹੀਂ ਕੁਛ ਪਤਾ, ਬਸ ਫੋਨ ਹੀ ਆਇਆ ਸੀ ਗਿਰੀ ਦਾ, ਕਹਿੰਦਾ ਵੀ ਤੁਸੀਂ ਇੱਥੇ ਆ ਜਾਓ, ਮੈਂ ਤੁਹਾਨੂੰ ਲੋਕੇਸ਼ਨ ਭੇਜਦਾ। ਉਦੋਂ ਦੀ ਅਗਲੀ ਰਣਨੀਤੀ ਉੱਥੇ ਜਾ ਕੇ ਬਣਾਵਾਂਗੇ। ਹੁਣ ਫਿਲਹਾਲ ਪੈਕਿੰਗ ਸਾਰੀ ਕਰ ਲਈ, ਸਮਾਨ ਬੰਨ੍ਹ ਲਿਆ ਬੁਲਟਾਂ 'ਤੇ, ਹੁਣ ਇੱਥੋਂ ਤੋਰਦੇ ਹਾਂ। ਹੁਣ ਆਪਾਂ ਬਾਜ਼ਾਰ ਜਾਂਦੇ ਹਾਂ, ਸਮਾਨ ਲੈਂਦੇ ਹਾਂ। ਕੁਛ ਕੁ ਲੋੜੀਂਦਾ ਸਮਾਨ ਸਾਡਾ ਰਹਿ ਗਿਆ, ਅਸੀਂ ਭੁੱਲ ਆਏ ਅਤੇ ਕੁਛ ਕੁ ਸਾਡੇ ਕੋਲ ਹੈ ਵੀ ਨਹੀਂ ਸੀ ਅਤੇ ਮਿਲਦਾ ਵੀ ਇੱਧਰੋਂ ਹੀ ਆ ਉਹ ਪਹਾੜਾਂ 'ਚ। ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਵੀ ਕੀ ਕੁਛ ਲੈਣਾ। ਹੁਣ ਆਪਾਂ ਬਾਜ਼ਾਰ ਚੱਲੇ ਹਾਂ, ਕਰਦੇ ਹਾਂ ਸ਼ੋਪਿੰਗ। ਵੈਸੇ ਇਹ ਆਪਣੇ ਵਿਹਲਿਆਂ ਵਾਂਗੂ ਦਿਨ ਹੀ ਸੀਗੇ, ਚਾਹੇ ਆਪਾਂ ਇੱਕ ਦਿਨ 'ਚ ਪਹੁੰਚਦੇ ਜਾਂ 2 ਦਿਨ 'ਚ ਪਹੁੰਚਦੇ, ਕਿਉਂਕਿ ਟਰੈਕਿੰਗ ਤਾਂ ਆਪਣੀ ਸ਼ੁਰੂ ਹੋਣੀ ਹੈ 8 ਤਰੀਕ ਨੂੰ। ਅੱਜ ਹੈਗੀ 6, 7 ਤੱਕ ਆਪਾਂ ਬਸ ਪਹੁੰਚਣਾ ਸੀ ਉੱਥੇ। ਹੁਣ ਆਪਾਂ ਕੱਲ੍ਹ ਨੂੰ ਜਾਵਾਂਗੇ ਸਿੱਧੇ ਹੀ। ਅੱਜ ਕੇਰਾਂ ਜਾਂਦੇ ਹਾਂ ਗਿਰੀ ਬਾਈ ਕੋਲੇ, ਉਹਦੇ ਨਾਲ ਗੱਲ ਕਰਾਉਣੇ ਆ ਤੁਹਾਡੀ, ਅੱਗੇ ਦਾ ਪੁੱਛਦੇ ਹਾਂ ਪਲਾਨ ਵੀ ਕੀ ਪਲਾਨ ਆਪਣਾ, ਕਿੰਨੇ ਦਿਨ ਲੱਗਣਗੇ ਅਤੇ ਕੀ ਗੱਲਬਾਤ ਹੈ।
ਬਿਠਾ ਲਾ ਮੈਨੂੰ ਵੀ, ਲੈ ਜਾ ਮੈਨੂੰ ਵੀ। लीजिए सर,
गाड़ी नंबर क्या है?
गाड़ी नंबर बोल दो।
PV 31 Z 4896। ये एंट्री की पर्ची है, मनाली की एंट्री की। डिपार्टमेंट ऑफ टूरिज्म ਹਿਮਾਚਲ ਪ੍ਰਦੇਸ਼।
1 किलोमीटर आगे है और जो रूम मेरा 2200 का रूम है, 800 में,
ਓਕੇ, ਇਹਨੂੰ ਸਾਂਭ ਲੈਂਦੇ ਹਾਂ।
800 में मिलेगा।
800 रुपये। और जो 2700 का रूम है वो 1000 रुपये की जाएगी।
ठीक है भाई, नंबर है इस पे आपका?
हाँ, मेरा नंबर है सर।
कोई बात।
एजेंट के थ्रू नहीं आना, डायरेक्ट आना। नहीं पता चले कॉल करना। आप मेरा कमल है मेरा नाम, लिखा लिखा।
क्या नाम है आपका? कमल, ओके, शुक्रिया सर, thank you. 2200 ਵਾਲਾ ਰੂਮ ਆ, 700 ਜੀ ਕਹੀ ਜਾਂਦਾ।
ਹਾਂ, ਉਹ ਹੈ ਨਾ ਹੁਣ ਆਊਟ ਆਫ ਸੀਜ਼ਨ ਹੈ, ਸੀਜ਼ਨ ਨਹੀਂ ਹੈਗਾ।
ਸਲਿੱਪ ਜੀ ਪਾਲੀ ਕਾਹੇ ਚ
ਹਾਂ, ਉਹ ਪਾ ਲਈ।
ਅੰਦਰ ਪਾਲੀ
ਹਾਂ ਹਾਂ,
ਪਾਸੇ ਤੇਰਾ ਨਾਂ ਲਿਖਿਆ। ਉਹਨੂੰ ਕਾਲ ਵੀ ਕਰਨਾ ਪੈਣਾ।
ਉਹਨੂੰ ਕਾਲ ਕਰਦਾ ਮੈਂ। ਇਹ ਹੈ ਬਾਨੂ ਬ੍ਰਿਜ, ਬਿਆਸ ਦਰਿਆ ਦੇ ਉੱਤੇ ਬਣਿਆ ਹੋਇਆ ਸੀ, ਬਿਆਸ ਦਰਿਆ। ਤੇ ਹੁਣ ਆਪਾਂ ਜਾ ਰਹੇ ਹਾਂ ਇੱਥੇ ਉਹ ਸਾਈਡ ਤੇ ਜਿਹੜੀ ਥੱਲੇ ਕੈਂਪ ਸਾਈਟ ਬਣੀ ਹੋਈ ਹੈ, ਉੱਥੇ ਗਿਰੀ ਨੂੰ ਫੋਨ ਕਰਦੇ ਹਾਂ, ਉਹਨੂੰ ਸੱਦਦੇ ਹਾਂ, ਗਿਰੀ ਬਾਈ ਕੋਲੇ ਜਾਂਦੇ ਹਾਂ, ਫਿਰ ਪੁੱਛਦੇ ਹਾਂ ਉਹਨੂੰ ਅੱਗੇ ਦਾ ਪ੍ਰੋਗਰਾਮ।
यहाँ पर ट्रैक यारी की कैंप साइट है, ट्रैक यारी की कैंप साइट है बानू ब्रिज के पास।
ਟਰੈਕ ਜਾਰੀ ਕੰਪਨੀ की ਕੈਂਪ ਸਾਈਟ ਹੈ
ट्रैक यारी।
ਜੋ ਹਮਤਾ ਪਾਸ ਕੇ ਲਈ ਲੈ ਕੇ ਜਾਂਦੇ हैं ਨਾ,
हमटा पास के लिए तो ये रोड गया।
ਇਹ ਵਾਲੀ।
हाँ, ये जगसुर को जगसुर से प्रेणी को प्रेणी से हमटा पास।
नहीं नहीं, हमटा पास के लिए नहीं जाना। यहाँ पर कोई कंपनी है ट्रैक यारी के नाम से।
ट्रैक के यारी नाम से।
ਉਹ ਆ ਗਿਆ ਵੀ, ਉਹ ਟੈਂਪੂ ਟਰੈਵਲ ਚ ਹੈ ਗਿਰੀ ਬਾਈ, ਉਹਦੇ ਕੋਲੇ ਚੱਲਦੇ ਆ। ਉਹ ਲੈ ਕੇ ਚੱਲੂ ਅੱਗੇ ਆਪਾਂ ਨੂੰ ਕੈਂਪ ਸਾਈਟ। ਚੱਲ ਵੀ, ਇੱਧਰ ਹੀ ਮੁੜਨਗੇ।
ਗਿਰੀ ਬਾਈ ਇੱਥੇ ਟਰੈਕ ਵੀ ਕਰਵਾਉਂਦਾ ਗਾ। ਇਹ ਹਮਤਾ ਪਾਸ ਟਰੈਕ ਕਰਵਾਉਣ ਗਿਆ ਹੋਇਆ ਸੀ ਆਪਦੇ ਗਰੁੱਪ ਨੂੰ।
ਠੀਕ ਹੈ ਸਰਜੂ।
ਨਾ ਨਾ ਸਰ ਜੀ, ਨਹੀਂ ਨਹੀਂ, ਉੱਥੇ ਜਾ ਕੇ
ਸਾਡੇ ਦੋ ਮੁੰਡੇ ਸਾਡੇ ਕੋਲੇ ਮਿਲਣ ਆ ਚੁੱਕੇ ਆ, 2 ਦਿਨ ਤੋਂ ਚੱਲੇ ਹੋਏ ਆ ਤੇ ਪੂਰੀ ਤਿਆਰੀ ਦੇ ਨਾਲ ਆ ਚੁੱਕੇ ਆ ਤੇ ਕੱਲ ਨੂੰ 6000 ਮੀਟਰ ਤੇ ਜਾ ਰਹੇ ਆ। ਨਵੇਂ ਨਵੇਂ ਬੂਟ ਆ ਬਾਈ ਨੇ, ਨਵੇਂ ਬੂਟ ਵੀ ਦਿਖਾ ਦੇ, ਬੂਟ ਵੀ।
ਦਿਖਾ ਦੇ, ਦਿਖਾ ਦੇ, ਇਹੀ ਦਿਖਾਉਂਦੇ ਹੋਣੇ ਆ ਪਹਿਲਾਂ।
ਬਾਈ ਨੇ ਰੱਖ ਲਏ।
ਠੀਕ ਹੈ, ਜਾ ਕੇ
ਆ ਜਾਓ ਫਿਰ।
ਆਹ ਵਾਲੇ ਗਰੁੱਪ ਨੂੰ ਬਾਈ ਹਮਤਾ ਪਾਸ ਕਰਵਾਉਣ ਗਿਆ ਹੋਇਆ ਸੀਗਾ। ਬੱਲੇ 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 ਬੱਲੇ। ਕੀ ਹਾਲ ਹੈ ਭਾਈ? ਹੋਰ ਠੀਕ ਹੈ? ਵਧੀਆ ਵਧੀਆ ਜਾਣਾ। ਇਹ ਜਿਹੜਾ ਉੱਪਰ ਗਰੁੱਪ ਹੈ, ਇਹ ਸਾਰਾ ਕਰਕੇ ਆਇਆ ਹਮਤਾ ਪਾਸ। ਅੱਜ ਤਾਂ ਇਹਨਾਂ ਦੀ ਵਾਪਸੀ ਹੈ ਘਰਾਂ ਨੂੰ। ਇਹਨਾਂ ਨਾਲ ਬਾਈ ਨੂੰ ਮਿਲਣਾ ਸੀਗਾ। ਗਿਰੀ ਬਾਈ ਇਹਨਾਂ ਦਾ ਟਰੈਕ ਲੀਡਰ ਸੀ। ਅੱਜ ਆਪਾਂ ਇੱਥੇ ਹੀ ਰਹਾਂਗੇ ਕੈਂਪਾਂ 'ਚ। ਇੱਥੋਂ ਹਮਤਾ ਪਾਸ ਸ਼ੁਰੂ ਹੁੰਦਾ। ਆਪਾਂ ਹਮਤਾ ਪਾਸ ਨਹੀਂ ਕਰਨਾ, ਆਪਾਂ ਅੱਗੇ ਜਾਣਾ YunamPeak ਤੇ। ਕੱਲ੍ਹ ਨੂੰ ਅਸੀਂ ਦੋਵੇਂ ਤੇ ਇੱਕ ਗਿਰੀ, ਅਸੀਂ ਤਿੰਨਾਂ ਨੇ ਅੱਗੇ ਲੰਘ ਜਾਣਾ ਭਰਤਪੁਰ ਕਲੋਨੀ ਵੱਲ ਨੂੰ। ਪਰਸੋਂ ਤੋਂ ਆਪਾਂ YunamPeak ਕਰਨੀ ਹੈ। ਉਹ ਬਾਈ ਗਿਰੀ ਇਹਨਾਂ ਨੂੰ ਸਰਟੀਫਿਕੇਟ ਵੰਡ ਰਿਹਾ ਹੈ ਸਮਿਟ ਦੇ ਵੀ ਹਮਤਾ ਪਾਸ ਪੂਰਾ ਕੀਤਾ। ਤੇ ਇਹ ਸਾਰਾ ਗਰੁੱਪ ਹੈ। ਇਹ ਗਰੁੱਪ ਅੱਧਾ ਸਾਨੂੰ KGL ਵੀ ਮਿਲਿਆ ਸੀਗਾ। ਇਹ ਜੋ 4-5 ਜਣੇ ਆ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਕਸ਼ਮੀਰ ਗ੍ਰੇਟ ਲੇਕ ਟਰੈਕ ਕੀਤਾ ਹੋਇਆ। ਇਹ ਇੱਥੋਂ ਚੱਲੀ ਹੈ, ਹੋ ਰਹੀ ਹੈ ਇਹਨਾਂ ਦੀ ਹੁਣ ਵਾਪਸੀ, ਇਹ ਕਰਕੇ ਆ ਗਏ ਵਾਪਸ। ਤੇ ਅੱਜ ਇੱਥੋਂ ਸਾਰੇ ਚੱਲ ਜਾਣਗੇ ਪਿੰਡ ਨੂੰ, ਬਸ ਅਸੀਂ ਤਿੰਨੇ ਰਹਿ ਜਾਂਗੇ, ਮੈਂ, ਮਨਪ੍ਰੀਤ ਤੇ ਗਿਰੀ। ਉਦੋਂ ਬਾਅਦ ਅਸੀਂ ਅੱਗੇ ਟੈਕਨੀਕਲ ਚੜ੍ਹਾਈ ਤੇ ਵਗ ਜਾਂਗੇ YunamPeak ਤੇ। ਸਮਾਨ ਸਾਰਾ ਆਪਾਂ ਹੁਣ ਬੁਲਟ ਤੋਂ ਲਾ ਲਿਆ। ਆ ਜਿਹੜੇ ਕੈਂਪ ਨੇ, ਤੁਹਾਨੂੰ ਕੈਂਪ ਦਿਖਾਏ ਸੀ, ਇੱਥੇ ਰੱਖਦੇ ਆ ਸਮਾਨ, ਇੱਥੇ ਰਹਾਂਗੇ ਅੱਜ ਆਪਾਂ। ਹੋਟਲ ਚੋਂ ਕਰਿਆ ਸੀ ਆਪਾਂ ਆਪਣੇ ਚੋਂ check out. Welcome Manali base camp. ਇਹ ਟਰੈਕ ਯਾਰੀ ਵਾਲਿਆਂ ਦਾ, ਟਰੈਕ ਯਾਰੀ ਕੰਪਨੀ ਆ, ਉਹਨਾਂ ਦਾ ਬੇਸ ਕੈਂਪ ਹੈ ਹਮਤਾ ਪਾਸ। ਤੇ ਇਹਨਾਂ ਦਾ ਟਰੈਕ ਲੀਡਰ ਹੈਗਾ ਗਿਰੀ, ਤਾਂ ਕਰਕੇ ਇੱਥੇ ਗਿਰੀ ਨੂੰ ਸਪੈਸ਼ਲ ਟੈਂਟ ਦਿੱਤਾ ਹੋਇਆ। ਉਹ ਟੈਂਟ 'ਚ ਹੀ ਰਹਾਂਗੇ ਆਪਾਂ ਗਿਰੀ ਬਾਈ ਨਾਲ ਅੱਜ। ਸਵੇਰੇ ਨਿਕਲਾਂਗੇ ਇੱਥੋਂ ਅੱਗੇ। ਜਿੰਨਾ ਪਹਿਲਾਂ ਤੁਹਾਨੂੰ ਦਿਖ ਰਿਹਾ ਸੀ ਇਕੱਠ, ਉਹ ਸਾਰੇ ਬਾਗੇ। ਉਹ ਹਮਤਾ ਪਾਸ ਕਰਕੇ ਆਏ ਸੀ, ਹੁਣ ਉਹ ਬਾਗੇ ਆਪਦੇ ਆਪਦੇ ਘਰਾਂ ਨੂੰ।
गिरी भाई वाला कौन सा है टेंट? उसका सिद्धू भाई का कौन सा है टेंट? हाँ, सिद्धू भाई वाला टेंट ये है।
वहाँ एक साइड में पैक रखी है। उस साइड निकल जाते हैं। ये कौन सा मकान है? जब तक कोई आएगा तब तक तो डकार देंगे।
ਆਪਾਂ ਬੈਠੇ ਹਾਂ ਅੱਜ ਬਿਆਸ ਦੇ ਕੰਢੇ। ਅੱਜ ਮੌਸਮ ਸਾਫ਼ ਹੈ, ਧੁੱਪ ਨਿਕਲ ਰਹੀ ਹੈ। ਅੱਜ ਦਾ ਤਾਂ ਆਪਣਾ ਇੱਕ ਤਰ੍ਹਾਂ ਦਾ ਰੈਸਟ ਡੇ ਹੀ ਹੈ। ਅੱਜ ਆਪਾਂ ਕਿਤੇ ਨਹੀਂ ਟਰੈਵਲ ਕੀਤਾ। ਜਿੱਥੇ ਆਪਣਾ ਰਾਤ ਹੋਟਲ ਸੀਗਾ, ਉੱਥੋਂ 5 ਕਿਲੋਮੀਟਰ ਦੂਰੀ ਤੇ ਸੀਗੇ ਇਹ ਕੈਂਪ, ਜਿੱਥੇ ਅੱਜ ਆਪਾਂ ਰਾਤ ਨੂੰ ਰੁਕਣਾ। ਅੱਜ ਇੱਥੇ ਹੀ ਰੈਸਟ ਕਰਨੀ ਆ, ਕੱਲ੍ਹ ਨੂੰ ਨਿਕਲਾਂਗੇ ਅੱਗੇ। ਇੱਥੇ ਅੱਜ ਆਪਾਂ ਗਿਰੀ ਬਾਈ ਕੋਲੇ ਰਹਾਂਗੇ। ਕਿੱਧਰ ਖੜਾ? ਅੱਛਾ, ਇੰਨੀ ਦੂਰ ਆ ਗਏ ਸੀ, ਮਾਂ ਕਿਤੇ ਇੱਧਰ ਹੈ। ਸਮਾਨ ਸਾਰਾ ਆਪਾਂ ਲਾਤਾ ਆਪਣੇ ਬੁਲਟ ਤੋਂ। ਹੁਣ ਨਾ ਐਡੀ ਗਲਤ ਗੱਲ ਨਹੀਂ ਕਰਦੇ ਹੁੰਦੇ। ਹੁਣ ਆਪਾਂ ਵਿਹਲੇ ਆ, ਬਾ ਗੇੜੇ ਦੇਣ ਨੂੰ ਮਨਾਲੀ ਚੱਲਦੇ ਆ, ਬਾਜ਼ਾਰ ਬਜ਼ੂਰ ਚ ਗੇੜੇ ਦੇ ਕੇ ਆਉਣੇ ਆ।
ਗੱਪ ਮਾਰਦਾ ਬਈ ਵੀਰ।
That's how ਸਕੂਨ ਲੁੱਕ ਲਾਈਕ। ਮੈਨੂੰ ਸਾਰਿਆਂ ਦਾ ਤਾਂ ਨਹੀਂ ਪਤਾ, ਪਰ ਮੈਨੂੰ ਇਹੋ ਜਿਹੀ ਜਗ੍ਹਾ ਤੇ ਆਪਣੇ ਆਪ ਨਾਲ ਬਹਿ ਕੇ ਬਹੁਤ ਸਕੂਨ ਮਿਲਦਾ, ਜਿਵੇਂ ਮੈਂ ਹੁਣ ਬੈਠਾ ਦਰਿਆ ਦੇ ਕੰਢੇ। ਇਹ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਹੈ ਬਾਨੂ ਬ੍ਰਿਜ, ਤੇ ਥੱਲੋਂ ਦੀ ਲੰਘ ਰਿਹਾ ਬਿਆਸ ਦਰਿਆ। ਅੱਜ ਆਪਾਂ ਇਹੋ ਜਿਹੀਆਂ ਮਟਰ ਗਸ਼ਤੀਆਂ ਕਰਨ ਤੇ ਹੈ। ਅੱਜ ਆਪਾਂ ਕੋਈ ਟਰੈਵਲ ਨਹੀਂ ਕਰਨਾ, ਅੱਗੇ ਨਹੀਂ ਜਾਣਾ, ਸਵੇਰੇ ਜਾਵਾਂਗੇ। ਅੱਜ ਆਪਾਂ ਫ੍ਰੀ ਆ ਇਹੋ ਜਿਹੇ ਕੰਮਾਂ 'ਚ।
ਉਹ ਸਾਲਿਆ ਤਾਰਾਂ ਨਾਲ ਵੜਦੀਆਂ ਹੁੰਦੀਆਂ, ਰੁਕਿਆ। ਓ ਯਾਰ, ਤਾਰਾਂ ਵੱਢੀਆਂ ਯਾਰ, ਢਿੱਲਾ ਕਰਨ ਨੂੰ।
ਕਰਤਾ ਢਿੱਲਾ, ਚੱਕ ਤਾਂ ਦੇ ਬਈ, ਸਹੀ ਤਾਂ ਸੀ।
ਘੁੰਮੂ ਕਿਵੇਂ?
ਉਹ ਇਹਨੂੰ ਢਿੱਲਾ ਕਰ ਮਾੜਾ ਜਿਹਾ, ਤਾਰ ਵੱਢੀ ਜਾਣੀ ਭੈਣ ਚੋਦ।
ਇਹਨੂੰ ये घूमेगा कैसे यार?
ਘੁਮਾ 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 ਘੁਮਾ।
नीचे से तो देखो।
ਚੱਕ ਕੇ।
नहीं नहीं, ये अलग घूमती है यार।
ਉਹ ਰੁਕ ਜਾ ਯਾਰ,
ओ ना ना, ओ खड़ जा।
ਇਹ ਕਮਲਾ ਹੋ ਗਿਆ।
बहुत बढ़िया।
ਆਪਾਂ ਖੜੇ ਆ HRTC bus stand Manali. Bullet ਆਪਣਾ ਉੱਥੇ ਹੀ ਪਾਰਕ ਕਰਤਾ ਜਿੱਥੇ ਕੈਂਪਾਂ 'ਚ ਖੜੇ ਸੀ। ਹੁਣ ਆਪਾਂ ਬੱਸ ਤੇ ਆਏ ਆ। ਇਹ ਸਰਕਾਰੀ ਬੱਸਾਂ ਨੇ ਇੱਥੋਂ ਮਨਾਲੀ ਦੀਆਂ। ਗਿਰੀ ਬਾਈ ਆਪਾਂ ਨੂੰ ਮਿਲ ਗਿਆ, ਆਹ ਦੋ ਉਹਦੇ ਮਿੱਤਰ ਨੇ। ਇਹ ਕਹਿੰਦਾ ਵੀ ਬੁਲਟ ਨਹੀਂ ਚੱਕਣਾ, ਬੁਲਟ ਤੇ ਇੰਨੇ ਜਣੇ ਬੈਠਾਂਗੇ ਕਿੱਥੇ ਵੀ। ਆਪਾਂ ਬੱਸਾਂ ਤੇ ਚੜ੍ਹ ਕੇ ਤੇ ਲੋਕਲ ਆਟੋ ਵਗੈਰਾ ਤੇ ਚੜ੍ਹ ਕੇ ਸਾਰਾ ਮਨਾਲੀ ਘੁੰਮ ਕੇ ਆਉਣੇ ਆ।
ये हमारा भाई अर्शदीप भाई है, तो कल हमारे साथ 6111 मीटर की माउंटेन के लिए जा रहा है, जिसका नाम है YunamPeak। तो टेक्निकल तो नहीं है, लेकिन ट्रैकिंग में ज़्यादा हाइट गेन करने के लिए बहुत अच्छी माउंटेन है। तो भाई ने मेरे साथ केदारकंठा और काफ़ी ट्रैक कर रखे हैं, जैसे KGL track हो गया, काफ़ी ट्रैक कर रखे हैं। तो इस बार भाई हमारे साथ आ रखा है YunamPeak के लिए। तो कल हम सुबह निकलेंगे, तो भाई को जरूर लाइक शेयर फॉलो सब्सक्राइब करना। ओके
ਵੈਸੇ ਗਿਰੀ ਬਾਈ ਨੂੰ ਤੁਸੀਂ ਜਾਣਦੇ ਹੋ, ਇਹ ਪੰਜਾਬੀ ਹੈ। ਆਹ ਬਾਈ ਨੂੰ ਵੀ ਸਮਝ ਆ ਜੇ ਇਹਦੇ ਲਈ, ਇਹ ਹਿੰਦੀ ਬੋਲੀ ਜਾ ਰਹੀ ਹੈ। ਹੁਣ ਆਪਾਂ ਖੜੇ ਆ ਮਨਾਲੀ ਮਾਲ ਰੋਡ ਤੇ, ਤੇ ਮੀਂਹ ਪੂਰੇ ਜੋਰਾਂ ਸ਼ੋਰਾਂ ਤੇ ਪੈ ਰਿਹਾ।
okay sir ji, I love you, like it.
ਉਹ ਸਾਹਮਣੇ ਆ 200 ਮੀਟਰ ਤੇ ਮਨਾਲੀ ਦਾ ਬੱਸ ਸਟੈਂਡ ਤੇ ਆਹ ਗਾ ਮਨਾਲੀ ਦਾ ਮਾਲ ਰੋਡ। ਹੁਣ ਆਪਾਂ ਜਿੱਥੇ ਕੈਂਪਾਂ 'ਚ ਸੀਗੇ ਬਾਨੂ ਬ੍ਰਿਜ ਕੋਲੇ, ਉੱਥੋਂ ਆਪਾਂ ਆਏ ਆ ਬੱਸ ਤੇ। ਮੋਟਰਸਾਈਕਲ ਆਪਾਂ ਉੱਥੇ ਹੀ ਖੜਾਇਆ ਆਪਣਾ। ਆਪਾਂ 5-6 ਜਣੇ ਸੀਗੇ, ਤਾਂ ਕਰਕੇ ਆਪਾਂ ਆਏ ਆ ਇੱਥੋਂ ਦੀ ਸਰਕਾਰੀ ਬੱਸ ਤੇ। ਇਹ ਹੈ ਮਨਾਲੀ ਦਾ ਬੱਸ ਸਟੈਂਡ। ਇੱਥੋਂ ਹੁਣ ਆਪਾਂ ਖਾ ਪੀ ਰਹੇ ਹਾਂ, ਖਾ ਪੀ ਕੇ ਇੱਥੋਂ ਥੋੜ੍ਹੀ ਬਹੁਤੀ ਸ਼ਾਪਿੰਗ ਕਰਾਂਗੇ। ਤੇ ਅੱਜ ਆਪਾਂ ਜਮਾਂ ਵਿਹਲੇ ਆ, ਕਿਤੇ ਆਪਾਂ ਨੂੰ ਕੋਈ ਕੰਮ ਨਹੀਂ। ਹਜੇ ਵੱਜੇ ਆ 4:30 ਸ਼ਾਮ ਦੇ। ਅੱਜ ਆਪਣਾ ਸਾਰਾ ਦਿਨ ਆਪਣਾ ਹੀ ਆ। ਸਵੇਰੇ ਤੁਰਾਂਗੇ ਆਪਾਂ ਅੱਗੇ ਜਿਸਪਾ ਵੱਲ ਨੂੰ।
यहीं पे आना बाजी।
ਕਹਾਂ ਪਰ ਹੈ?
यार ये वॉशरूम।
अच्छा, वॉशरूम मैंने भी जाना है। Side please.
ਮਾਲ ਰੋਡ ਤੋਂ ਸਾਡਾ ਕੈਂਪ ਸਾਈਟ ਹੈ 6 ਕਿਲੋਮੀਟਰ। ਅਸੀਂ ਆਉਂਦੇ ਹੋਏ ਤਾਂ ਇੱਥੋਂ ਬੱਸ ਤੇ ਆ ਗਏ, ਸਾਨੂੰ ਬੱਸ ਮਿਲ ਗਈ ਸੀ ਗੱਲ ਕਰ। ਵਾਪਸੀ ਤੇ ਕੋਈ ਬੱਸ, ਕੋਈ ਆਟੋ ਮਿਲ ਨਹੀਂ ਰਿਹਾ। ਟਾਈਮ ਹੋ ਗਿਆ 7 ਵੱਜ ਗਏ। ਹੁਣ ਫਿਲਹਾਲ ਤੁਰੇ ਜਾਂਦੇ ਹਾਂ, ਜੇ ਕੋਈ ਲਿਫਟ ਮਿਲੀ ਤਾਂ ਠੀਕ ਹੈ। ਮਾਲ ਰੋਡ ਤੋਂ ਆ ਗਏ ਸੀ ਆਪਾਂ ਵਾਪਸ। ਇੱਥੇ ਆਪਾਂ ਰਸਤੇ 'ਚ ਬੁਲਟ ਪਾਰਕ ਕਰ ਗਏ ਸੀਗੇ, ਦੁਆ ਗਏ ਸੀਗੇ ਬੱਸ ਤੇ। ਤੇ ਅੱਜ ਕੁਛ ਜ਼ਿਆਦਾ ਕਰਨ ਨੂੰ ਨਹੀਂ ਸੀਗਾ, ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ, ਕਿਤੇ ਇੰਨਾ ਗਏ ਵੀ ਨਹੀਂ ਗੇ। ਤੇ ਆਪਾਂ ਮਿਲਦੇ ਹਾਂ ਸਵੇਰੇ। ਸਵੇਰੇ ਮੌਸਮ ਸੈੱਟ ਰਹੇ, ਸਵੇਰੇ ਵਧਾਂਗੇ ਅੱਗੇ। ਅੱਜ ਆਪਾਂ ਇੱਥੇ ਸੀਗੇ ਮਨਾਲੀ ਟਰੈਕ ਯਾਰੀ ਦੀ ਕੈਂਪ ਸਾਈਟ ਤੇ ਗਿਰੀ ਬਾਈ ਕੋਲੇ। ਇਹ ਅੱਜ ਆਪਣੀ ਰਾਤ ਦੀ ਰਿਹਾਇਸ਼, ਇਹ ਕੈਂਪ ਸਾਈਟ ਹੈ ਇੱਥੇ। ਹਮਤਾ ਪਾਸ ਦਾ ਬੇਸ ਕੈਂਪ ਹੈ। ਇੱਥੋਂ ਗਿਰੀ ਬਾਈ ਵਰਗੇ ਬੇਸ ਕੈਂਪ ਹਮਤਾ ਪਾਸ ਕਰਾਉਂਦੇ ਆ। ਤੇ ਆਹ ਸੀਗਾ ਟਰੈਕ ਯਾਰੀ ਕੰਪਨੀ ਦਾ, Trek Yaari, one platform for all travel plans, trekking, adventure, tour package, bus booking. ਆਪਾਂ ਜਾਣਾ ਆਹ ਗੱਲਬਾਤ 'ਚ। ਤੇ ਉਹ ਸੀ ਆਪਣਾ ਟੈਂਟ ਐਂਡ ਤੇ ਅੱਜ ਦੀ ਰਿਹਾਇਸ਼ ਆਪਣੀ ਉੱਥੇ ਹੈ।